ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਲੈ ਕੇ ਹਾਜ਼ਰ ਹੈ ਇੱਕ ਨਵੀਂ ਕਹਾਣੀ ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ ਮੇਰੀ ਕਹਾਣੀ ਇੱਕ ਰੋਟੀ ਤਕਦੀਰ ਬਦਲ ਸਕਦੀ ਹੈ ਦੋਸਤੋ ਕਹਿੰਦੇ ਨੇ ਜੇ ਦਿਲ ਸਾਫ਼ ਹੋਵੇ ਤਾਂ ਰੱਬ ਤੁਹਾਡੇ ਲਈ ਉਹ ਰਸਤੇ ਖੋਲ ਦਿੰਦਾ ਜਿਨ੍ਹਾਂ ਬਾਰੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ ਇਨਸਾਨੀ ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਮੋੜ ਆਉਂਦੇ ਨੇ ਜਿੱਥੇ ਦਿਲ ਦੀ ਸੱਚਾਈ ਨੇਕ ਨੀਅਤ ਤੇ ਸੱਚੀ ਪ੍ਰੀਤ ਇੱਕ ਵੱਡੀ ਪ੍ਰੀਖਿਆ ਬਣ ਜਾਂਦੀ ਹੈ ਕਈ ਵਾਰ ਆਪਾਂ ਸਵਾਲ ਕਰਦੇ ਹਾਂ ਕਿ ਕੀ ਸੱਚਮੁੱਚ ਨੇਕੀ ਦਾ ਕੋਈ ਸਿਲਾ ਹੁੰਦਾ ਹੈ ਕਿ ਦਿਲੋਂ ਕੀਤੇ ਚੰਗੇ ਕੰਮ ਰੱਬ ਤੱਕ ਪਹੁੰਚਦੇ ਨੇ ਅੱਜ ਦੀ ਇਹ ਕਹਾਣੀ ਤੁਹਾਨੂੰ ਇੱਕ ਅਜਿਹੀ ਹੀ ਅਸਲੀਅਤ ਨਾਲ ਰੂਬਰੂ ਕਰਾਏਗੀ ਸਦੀਆਂ ਪੁਰਾਣੀ ਗੱਲ ਹੈ ਬਗਦਾਦ ਦੇ ਪੂਰਬੀ ਇਲਾਕੇ ਵਿੱਚ ਇੱਕ ਛੋਟੀ ਜੀ ਬਸਤੀ ਸੀ ਜਿੱਥੇ ਇੱਕ ਬਜ਼ੁਰਗ ਔਰਤ ਕੱਚੀ ਝੌਂਪੜੀ ਵਿੱਚ ਰਹਿੰਦੀ ਸੀ ਉਹ ਔਰਤ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਗੁਜ਼ਾਰ ਰਹੀ ਸੀ ਉਹਦਾ ਇਕੋ ਇਕ ਹੀ ਪੁੱਤ ਸੀ ਤੇ ਉਹਦੇ ਪਤੀ ਦੀ ਜਵਾਨੀ ਵਿੱਚ ਹੀ ਮੌਤ ਹੋ ਗਈ ਸੀ ਪਰ ਫਿਰ ਵੀ ਉਹਨੇ ਪੁੱਤ ਦੀ ਖਾਤਰ ਦੂਜਾ ਵਿਆਹ ਨਹੀਂ ਕਰਾਇਆ ਤੇ ਪੁੱਤ ਦੀ ਚੰਗੀ ਪਰਵਰਿਸ਼ ਕਰਨ ਲਈ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਰਹੀ ਉਸਨੇ ਇਕੱਲੇ ਹੀ ਆਪਣੇ ਪੁੱਤ ਨੂੰ ਪਾਲ-ਪੋਸ ਕੇ ਵੱਡਾ ਕੀਤਾ ਉਹਦੇ ਪੁੱਤ ਦਾ ਨਾਮ ਹਾਸ਼ਮ ਸੀ ਜੋ ਵੜਾ ਹੀ ਮਿਹਨਤੀ ਲੜਕਾ ਸੀ ਤੇ ਉਹ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦਾ ਸੀ ਹਾਸ਼ਮ ਨਾਲ ਲੱਗਦੇ ਬਾਜ਼ਾਰ ਵਿੱਚ ਮਿਹਨਤ ਮਜ਼ਦੂਰੀ ਕਰਦਾ ਸੀ ਉਹ ਨੂੰ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਕੇ ਜੋ ਵੀ ਪੈਸੇ ਮਿਲਦੇ ਉਹਨਾਂ ਪੈਸਿਆਂ ਨਾਲ ਉਹ ਕੁਝ ਖਾਣਾ ਤੇ ਆਪਣੀ ਮਾਂ ਲਈ ਦਵਾਈ ਖਰੀਦ ਲੈਂਦਾ ਉਸਨੇ ਆਪਣੀ ਮਾਂ ਦਾ ਇਲਾਜ ਕਰਵਾਉਣ ਲਈ ਬੜੀ ਕੋਸ਼ਿਸ਼ ਕੀਤੀ ਪਰ ਉਹਦੇ ਕੋਲ ਐਨੇ ਪੈਸੇ ਨਹੀਂ ਸੀ ਕਿ ਉਹ ਕਿਸੇ ਚੰਗੇ ਵਿਆਦ ਕੋਲੋਂ ਆਪਣੀ ਮਾਂ ਦਾ ਇਲਾਜ ਕਰਵਾ ਸਕੇ ਪਰ ਉਹ ਆਪਣੀ ਮਾਂ ਨੂੰ ਇਹ ਜ਼ਰੂਰ ਕਹਿੰਦਾ ਸੀ ਕਿ ਮਾਂ ਮੈਂ ਤੇਰਾ ਇਲਾਜ ਜ਼ਰੂਰ ਕਰਵਾਵਾਂਗਾ ਇੱਕ ਦਿਨ ਹਾਸ਼ਮ ਸਾਰੇ ਦਿਨ ਦੀ ਮਿਹਨਤ ਮਜ਼ਦੂਰੀ ਤੋਂ ਵਿਹਲਾ ਹੋਇਆ ਤੇ ਸ਼ਾਮ ਦੇ ਵੇਲੇ ਉਹ ਇੱਕ ਟਾਬੇ ਤੇ ਪਹੁੰਚਿਆ ਉੱਥੇ ਉਹਨੇ ਉੱਥੋਂ ਦੋ ਰੋਟੀਆਂ ਖਰੀਦੀਆਂ ਤੇ ਘਰ ਵੱਲ ਨੂੰ ਤੁਰ ਪਿਆ। ਹਾਲੇ ਉਹ ਬਾਜ਼ਾਰ ਵਿੱਚੋਂ ਲੰਘ ਹੀ ਰਿਹਾ ਸੀ ਕਿ ਉਹਦੀ ਨਜ਼ਰ ਇੱਕ ਬਜ਼ੁਰਗ ਤੇ ਪਈ ਜੋ ਜ਼ਮੀਨ ਤੇ ਬੈਠਾ ਹੋਇਆ ਸੀ। ਹਾਸ਼ਮ ਉਸ ਬਜ਼ੁਰਗ ਆਦਮੀ ਵੱਲ ਵਧਿਆ। ਉਹ ਬਜ਼ੁਰਗ ਕਈ ਦਿਨਾਂ ਤੋਂ ਭੁੱਖਾ ਲੱਗ ਰਿਹਾ ਸੀ। ਉਸਨੇ ਇੱਕ ਰੋਟੀ ਉਸ ਬਜ਼ੁਰਗ ਨੂੰ ਦੇ ਦਿੱਤੀ। ਬਜ਼ੁਰਗ ਨੇ ਉਹ ਰੋਟੀ ਤੁਰੰਤ ਖਾ ਲਈ ਤੇ ਉਹ ਬਜ਼ੁਰਗ ਹਾਲੇ ਵੀ ਭੁੱਖਾ ਲੱਗ ਰਿਹਾ ਸੀ। ਹਾਸ਼ਮ ਨੇ ਦੂਜੀ ਰੋਟੀ ਵੀ ਅੱਗੇ ਵਧਾਈ ਤਾਂ ਬਜ਼ੁਰਗ ਕਹਿਣ ਲੱਗਾ ਪੁੱਤਰ ਤੂੰ ਇਹ ਰੋਟੀ ਘਰ ਲੈ ਜਾਤੇਰੇ ਕੋਲ ਸਿਰਫ ਦੋ ਰੋਟੀਆਂ ਹੀ ਸੀ ਜੇ ਤੂੰ ਇਹ ਵੀ ਮੈਨੂੰ ਖਵਾ ਦਿੱਤੀ ਤਾਂ ਆਪਣੀ ਮਾਂ ਨੂੰ ਕੀ ਜਵਾਬ ਦੇਵੇਂਗਾ ਇਹ ਗੱਲ ਸੁਣ ਕੇ ਹਾਸ਼ਮ ਹੈਰਾਨ ਰਹਿ ਗਿਆ ਕਿ ਆਖਿਰ ਇਸ ਬਜ਼ੁਰਗ ਨੂੰ ਕਿਵੇਂ ਪਤਾ ਲੱਗਿਆ ਕਿ ਉਹਦੇ ਘਰ ਵਿੱਚ ਸਿਰਫ ਉਹਦੀ ਮਾਂ ਹੀ ਹੈ ਸੋ ਇਸ ਤੋਂ ਬਾਅਦ ਹਾਸ਼ਮ ਉੱਥੋਂ ਚੱਲਿਆ ਗਿਆ ਘਰ ਪਹੁੰਚ ਕੇ ਉਸਨੇ ਆਪਣੀ ਮਾਂ ਨੂੰ ਰੋਟੀ ਦੇ ਦਿੱਤੀ ਤਾਂ ਉਹਦੀ ਮਾਂ ਕਹਿਣ ਲੱਗੀ ਪੁੱਤ ਇਹ ਤਾਂ ਸਿਰਫ 21 ਰੋਟੀ ਹੈ ਦੂਜੀ ਕਿੱਥੇ ਆ ਤਾਂ ਹਾਸ਼ਮ ਨੇ ਜਵਾਬ ਦਿੱਤਾ ਮਾਂ ਰਸਤੇ ਵਿੱਚ ਇੱਕ ਬਜ਼ੁਰਗ ਵਿਅਕਤੀ ਮਿਲਿਆ ਸੀ ਜੋ ਬੜਾ ਭੁੱਖਾ ਲੱਗ ਰਿਹਾ ਸੀ ਮੈਂ ਉਹ ਰੋਟੀ ਉਹਨੂੰ ਖਵਾ ਦਿੱਤੀ ਤਾਂ ਉਹਦੀ ਮਾਂ ਕਹਿਣ ਲੱਗੀ ਹੁਣ ਤੂੰ ਕੀ ਖਾਏਂਗਾ ਹਾਸ਼ਮ ਨੇ ਜਵਾਬ ਦਿੱਤਾ ਮਾਂ ਮੈਨੂੰ ਵੈਸੇ ਵੀ ਅੱਜ ਭੁੱਖ ਨਹੀਂ ਹੈ ਮੈਂ ਪਾਣੀ ਪੀ ਕੇ ਸੌ ਜਾਵਾਂਗਾ ਉਹ ਰਾਤ ਹਾਸ਼ਮ ਨੇ ਭੁੱਖੇ guzari ਸੋ ਇੰਜ ਦਿਨ ਲੰਘਦੇ ਗਏ ਇੱਕ ਦਿਨ ਹਾਸ਼ਮ ਦੀ ਮਾਂ ਬਹੁਤ ਬਿਮਾਰ ਸੀ ਉਸਨੇ ਆਪਣੇ ਪੁੱਤ ਨੂੰ ਕੋਲ ਬੁਲਾਇਆ ਤੇ ਕਹਿਣ ਲੱਗੀ ਪੁੱਤ ਮੇਰੀ ਗੱਲ ਸੁਣ ਮੈਨੂੰ ਪਤਾ ਕਿ ਹੁਣ ਮੇਰੇ ਦਿਨ ਘਟ ਰਹਿ ਗਏ ਨੇ ਇਸ ਕਰਕੇ ਮੈਂ ਤੈਨੂੰ ਨਸੀਹਤ ਕਰਨਾ ਚਾਹੁੰਦੀ ਆ ਕਿ ਪੁੱਤ ਇਹ ਦੁਨੀਆ ਬਹੁਤ ਜ਼ਾਲਮ ਹੈ ਤੂੰ ਲੋਕਾਂ ਤੋਂ ਬਚ ਕੇ ਰਹੀਂ ਮੇਰੇ ਜਾਣ ਤੋਂ ਬਾਅਦ ਤੇਰਾ ਕੋਈ ਨਹੀਂ ਰਹੇਗਾ ਤੂੰ ਪੂਰੀ ਤਰ੍ਹਾਂ ਇਕੱਲਾ ਹੋ ਜਾਏਂਗਾ ਇਸ ਲਈ ਤੂੰ ਆਪਣਾ ਹਰ ਕਦਮ ਸੋਚ ਸਮਝ ਕੇ ਚੁੱਕੀ ਮੇਰੀਆਂ ਦੁਆਵਾਂ ਹਮੇਸ਼ਾ ਤੇਰੇ ਨਾਲ ਹੈ ਰਹਿਣਗੀਆਂ ਮਾਂ ਦੀਆਂ ਇਹ ਗੱਲਾਂ ਸੁਣ ਕੇ ਹਾਸ਼ਮ ਦਾ ਮਨ ਪਾਰ ਆਇਆ ਤੇ ਕਹਿਣ ਲੱਗਾ ਮਾਂ ਤੇ ਕਹਿਣ ਲੱਗਾ ਮਾਂ ਮਾਂ ਤੂੰ ਬਿਲਕੁਲ ਵੀ ਚਿੰਤਾ ਨਾ ਕਰ ਮੈਂ ਤੇਰਾ ਇਲਾਜ ਜ਼ਰੂਰ ਕਰਵਾਵਾਂਗਾ ਤੇ ਤੂੰ ਠੀਕ ਹੋ ਜਾਏਂਗੀ ਹਾਸ਼ਮ ਦੀ ਮਾਂ ਅੱਜ ਕੁਝ ਜ਼ਿਆਦਾ ਹੀ ਬਿਮਾਰ ਲੱਗ ਰਹੀ ਸੀ ਸੋ ਹਾਸ਼ਮ ਨੇ ਆਮਾ ਨੂੰ ਘਰ ਛੱਡਿਆ ਤੇ ਤੁਰੰਤ ਕੰਮ ਤੇ ਨਿਕਲ ਪਿਆ ਉਹਨੇ ਰਾਹ ਵਿੱਚ ਸੋਚਿਆ ਕਿ ਉਸ ਨੂੰ ਜ਼ਰੂਰ ਕਿਤੋਂ ਨਾ ਕਿਤੋਂ ਪੈਸਿਆਂ ਦਾ ਬੰਦੋਬਸਤ ਕਰਨਾ ਚਾਹੀਦਾ ਹੈ ਤਾਂ ਜੋ ਉਹਦੀ ਮਾਂ ਦਾ ਇਲਾਜ ਹੋ ਸਕੇ ਉਹਨੇ ਆਪਣੇ ਗੁਆਂਢੀਆਂ ਕੋਲੋਂ ਵੀ ਕਾਰਜ ਮੰਗਣ ਦੀ ਕੋਸ਼ਿਸ਼ ਕੀਤੀ ਪਰ ਕਿਸੇ ਨੇ ਵੀ ਉਹਨੂੰ ਪੈਸੇ ਨਾ ਦਿੱਤੇ ਫਿਰ ਆਸ਼ਮੋਤੋ ਬਾਜ਼ਾਰ ਵਿੱਚ ਗਿਆ ਜਿੱਥੇ ਉਹ ਕੰਮ ਕਰਦਾ ਸੀ ਬਾਜ਼ਾਰ ਵਿੱਚ ਜਿੰਨਾ ਲੋਕਾਂ ਨੂੰ ਉਹ ਜਾਣਦਾ ਸੀ ਸਾਰਿਆਂ ਕੋਲੋਂ ਕਾਰਜ ਮੰਗਣ ਦੀ ਕੋਸ਼ਿਸ਼ ਕੀਤੀ ਪਰ ਕਿਸੇ ਨੇ ਵੀ ਉਹਦੇ ਉੱਤੇ ਭਰੋਸਾ ਨਾ ਕੀਤਾ ਫਿਰ ਉਹ ਇੱਕ ਵਪਾਰੀ ਦੀ ਦੁਕਾਨ ਵਿੱਚ ਦਾਖਲ ਹੋਇਆ ਉਹ ਅਕਸਰ ਇਸ ਵਪਾਰੀ ਦਾ ਸਮਾਨ ਉਸਦੇ ਗੋਦਾਮ ਵਿੱਚ ਮਜ਼ਦੂਰੀ ਕਰਕੇ ਰੱਖਦਾ ਸੀ ਉਹ ਵਪਾਰੀ ਕੋਲ ਗਿਆ ਤੇ ਬੜੇ ਨਿਮਰ ਢੰਗ ਨਾਲ ਬੋਲਿਆ ਉਸਤਾਦ ਕੀ ਤੁਸੀਂ ਮੈਨੂੰ ਕੁਝ ਕਾਰਜ ਦੇ ਸਕਦੇ ਹੋ ਅਸਲ ਮੇਰੀ ਮਾਂ ਬਹੁਤ ਬਿਮਾਰ ਹੈ ਮੈਨੂੰ ਉਹਦੀ ਇਲਾਜ ਲਈ ਪੈਸੇ ਚਾਹੀਦੇ ਨੇ ਮੈਂ ਤੁਹਾਨੂੰ ਪੈਸੇ ਵਾਪਸ ਕਰ ਦਿਆਂਗਾ ਜਾਂ ਤੁਸੀਂ ਮੇਰੇ ਤੋਂ ਜਿੰਨੀ ਦੇਰ ਚਾਹੋ ਮਜ਼ਦੂਰੀ ਕਰਵਾ ਲੈਣਾ ਰੱਬ ਦੇ ਵਾਸਤੇ ਮੈਨੂੰ ਕੁਝ ਪੈਸੇ ਦੇ ਦਿਓ ਉਹ ਵਪਾਰੀ ਬਹੁਤ ਠੱਗ ਦੇ ਧੋਖੇਬਾਜ਼ ਸੀ ਉਹ ਹਾਸ਼ਮ ਨੂੰ ਕਹਿਣ ਲੱਗਾ ਠੀਕ ਐ ਤੂੰ ਮੈਂ ਤੈਨੂੰ ਕਰਜ਼ ਦੇ ਦੇ ਦਿੰਨਾ ਪਰ ਇਸ ਕਰਜ਼ ਦੇ ਬਦਲੇ ਤੈਨੂੰ ਪੂਰਾ 1 ਸਾਲ ਮੇਰੇ ਕੋਲ ਕੰਮ ਕਰਨਾ ਪਏਗਾ ਫਿਰ ਤੇਰਾ ਕਰਜ਼ ਪੂਰਾ ਹੋ ਜਾਵੇਗਾ ਉਹ ਵਪਾਰੀ ਬਹੁਤ ਬੇਈਮਾਨ ਸੀ ਸਿਰਫ 10 ਦਿਨਾਂ ਦੇ ਬਦਲੇ ਉਹ ਪੂਰੇ ਸਾਲਲੇ ਉਹ ਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦਾ ਸੀ ਹਾਸ਼ਮ ਨੇ ਉਹਦੀ ਗੱਲ ਮੰਨ ਲਈ ਕਿਉਂਕਿ ਉਹਦੀ ਨਜ਼ਰ ਵਿੱਚ ਉਹਦੀ ਮਾਂ ਦੀ ਜ਼ਿੰਦਗੀ ਜ਼ਿਆਦਾ ਜ਼ਰੂਰੀ ਸੀ ਤੇ ਉਹ ਤੁਰੰਤ ਖੁਸ਼ੀ-ਖੁਸ਼ੀ ਇਹ ਸੋਚਦੇ ਹੋਏ ਆਪਣੇ ਘਰ ਵੱਲ ਤੁਰ ਗਿਆ ਕਿ ਉਹ ਆਹੋ ਜਲਦੀ ਹੀ ਆਪਣੀ ਮਾਂ ਦਾ ਇਲਾਜ ਕਰਵਾ ਲਏਗਾ ਉਹ ਜਿਵੇਂ ਹੀ ਘਰ ਵਿੱਚ ਦਾਖਲ ਹੋਇਆ ਤਾਂ ਉਹਨੇ ਆਪਣੀ ਮਾਂ ਨੂੰ ਆਵਾਜ਼ ਮਾਰੀ ਮਾਂ ਮੈਂ ਆ ਤੇਰੇ ਇਲਾਜ ਲਈ ਕੁਝ ਪੈਸੇ ਲੈ ਕੇ ਆਇਆ ਵਾਂ ਪਰ ਉਸਦੀ ਮਾਂ ਵੱਲੋਂ ਕੋਈ ਜਵਾਬ ਨਾ ਆਇਆ ਫਿਰ ਉਹ ਤ੍ਰੰਤ ਅੰਦਰ ਦਾਖਲ ਹੋਇਆ ਤਾਂ ਉਹਦੀ ਮਾਂ ਬੇਜਾਨ ਪਈ ਸੀ ਆਪਣੀ ਮਾਂ ਨੂੰ ਮੁਰਦਾ ਹਾਲਤ ਵਿੱਚ ਵੇਖ ਕੇ ਝੋਰ-ਝੋਰ ਰੋਣ ਲੱਗ ਪਿਆ ਉਹਦਾ ਇਸ ਦੁਨੀਆ ਵਿੱਚ ਆਪਣੀ ਮਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀ ਉਸਦੀ ਸਾਰੀ ਦੁਨੀਆ ਹੀ ਖਤਮ ਹੋ ਚੁੱਕੀ ਸੀ ਸ਼ੋ ਸ਼ਾਮ ਤੱਕ ਮਾਂ ਦੀ ਅੰਤਿਮ ਰਸਮ ਅਦਾ ਕਰਨ ਤੋਂ ਬਾਅਦ ਉਹ ਘਰ ਆ ਗਿਆ ਤੇ ਇਕੱਲਾ ਜੋ ਆਪਣੀ ਵਿੱਚ ਬੈਠ ਕੇ ਰੋਣ ਲੱਗ ਪਿਆ ਉਹਨੂੰ ਹੌਸਲਾ ਦੇਣ ਵਾਲਾ ਵੀ ਕੋਈ ਨਹੀਂ ਸੀ ਸੋ ਉਸਨੇ ਬੱਤ ਜੋ ਪੈਸੇ ਲਈ ਸੀ ਉਹਨਾਂ ਪੈਸਿਆਂ ਨਾਲ ਹੀ ਮਾਂ ਦੇ ਕਫਨ ਦਫ਼ਨ ਦਾ ਇੰਤਜ਼ਾਮ ਕੀਤਾ ਸੀ। ਉਹ ਹੁਣ ਉਹਦੇ ਕੋਲ ਕੁਝ ਵੀ ਨਹੀਂ ਸੀ। ਉਸਦੇ ਉਸਦੇ ਕੁਝ ਦਿਨ ਸੋਗ ਵਿੱਚ ਗੁਜ਼ਾਰੇ ਫਿਰ ਜਦੋਂ ਦੁੱਖ ਥੋੜਾ ਹਲਕਾ ਹੋਇਆ ਤਾਂ ਉਹਨੇ ਸੋਚਿਆ ਕਿ ਹੁਣ ਉਹਨੂੰ ਕੰਮ ਤੇ ਜਾਣਾ ਚਾਹੀਦਾ ਹੈ। ਤੇ ਤੁਰੰਤ ਉਹ ਕੰਮ ਵਾਸਤੇ ਨਿਕਲ ਪਿਆ। ਜਿਵੇਂ ਹੀ ਉਹ ਬਾਜ਼ਾਰ ਵਿੱਚ ਦਾਖਲ ਹੋਇਆ ਤਾਂ ਉਹ ਉਸ ਵਪਾਰੀ ਨੇ ਦੇਖ ਲਿਆ। ਉਸਨੇ ਹਾਸ਼ਮ ਨੂੰ ਆਵਾਜ਼ ਮਾਰੀ। ਜਦੋਂ ਹਾਸ਼ਮ ਉਹਦੇ ਕੋਲ ਗਿਆ ਤਾਂ ਉੱਚੀ ਆਵਾਜ਼ ਵਿੱਚ ਕਹਿਣ ਲੱਗਾ। ਤੂੰ ਮੇਰੇ ਪੈਸੇ ਲੈ ਕੇ ਕਿੱਥੇ ਭੱਜ ਗਿਆ ਸੀ ਇੰਨੇ ਦਿਨਾਂ ਤੋਂ ਤੂੰ ਨਜ਼ਰ ਕਿਉਂ ਨਹੀਂ ਆਇਆ ਜੇਕਰ ਤੂੰ ਮੇਰੇ ਕੋਲ ਕੰਮ ਨਹੀਂ ਕਰਨਾ ਤਾਂ ਹੁਣੇ ਦੇ ਹੁਣੇ ਮੇਰੇ ਪੈਸੇ ਵਾਪਸ ਕਰ ਇਸ ਤੋਂ ਪਹਿਲਾਂ ਕਿ ਹਾਸ਼ਮ ਨੂੰ ਆਪਣੀ ਮੌਤ ਦੀ ਬਾਰੇ ਦੱਸਦਾ ਹਜ਼ਾਰ ਦਿਨਾਰ ਸੁਣ ਕੇ ਉਹਦੀਆਂ ਅੱਖਾਂ ਦੀਆਂ ਖੁੱਲੀਆਂ ਦੀਆਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਉਹ ਚੰਬੇ ਨਾਲ ਕਹਿਣ ਲੱਗਾ ਉਸਤਾਦ ਜੀ ਮੈਂ ਤੁਹਾਡੇ ਪੈਸੇ ਲੈ ਕੇ ਨਹੀਂ ਭੱਜਿਆ ਮੈਂ ਕਿੱਥੇ ਸੀ ਇਹ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗਾ ਪਰ ਪਹਿਲਾਂ ਮੈਂ ਤੁਹਾਨੂੰ ਇਹ ਦੱਸਿਆ ਕਿ ਮੈਂ ਤੁਹਾਡੇ ਕੋਲੋਂ ਸਿਰਫ 100 ਰੁਪਏ ਲਏ ਸੀ ਤੇ ਤੁਸੀਂ ਹਜ਼ਾਰ ਉਹ ਵਪਾਰੀ ਰੌਲਾ ਪਾਉਣ ਲੱਗ ਪਿਆ ਲੋਕੋ ਇਸ ਲੜਕੇ ਨੂੰ ਫੜੋ ਇਹਨੇ ਮੇਰੇ ਤੋਂ ਹਜ਼ਾਰ ਰੁਪਏ ਲਏ ਸੀ ਤੇ ਹੁਣ ਉਹ ਪੈਸੇ ਵਾਪਸ ਨਹੀਂ ਕਰ ਰਿਹਾ ਇਹ ਹੋਰ ਵੀ ਕੋਈ ਲੋਕਾਂ ਨਾਲ ਧੋਖਾ ਕਰ ਚੁੱਕਿਆ ਜੋ ਵੀ ਇਹਨੂੰ ਫੜ ਕੇ ਕਾਜ਼ੀ ਕੋਲ ਪੇਸ਼ ਕਰਨ ਵਿੱਚ ਮੇਰੀ ਮਦਦ ਕਰੇਗਾ ਮੈਂ ਉਸ ਨੂੰ ਸਿੰਨਾ ਦੀ ਸਿੰ ਸਿੰਦੀਨਾਰ ਨਾਮ ਵਿੱਚ ਦਿਆਂਗਾ ਇਹ ਗੱਲ ਸੁਣ ਕੇ ਹਾਸ਼ਮ ਹੈਰਾਨ ਤੇ ਪਰੇਸ਼ਾਨ ਰਹਿ ਗਿਆ ਤੇ ਉਹ ਵਪਾਰੀ ਹਾਸ਼ਮ ਕੋਲੋਂ ਨਜ਼ਾਇਜ਼ ਪੈਸੇ ਵਸੂਲ ਕਰਨ ਦੇ ਚੱਕਰ ਵਿੱਚ ਹੀ ਚੱਕਰ ਵਿੱਚ ਸੀ ਹਾਸ਼ਮ ਨੂੰ ਬੜਾ ਗੁੱਸਾ ਆਇਆ ਉਹਨੇ ਗੁੱਸੇ ਵਿੱਚ ਵਪਾਰੀ ਦੇ ਮੂੰਹ ਤੇ ਥੱਪੜ ਮਾਰ ਦਿੱਤਾ ਤੇ ਬਾਜ਼ਾਰ ਤੋਂ ਭੱਜ ਗਿਆ ਹਾਸ਼ਮ ਬਹੁਤ ਹੌਸਲੇ ਵਾਲਾ ਕੁਝ ਲੋਕਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਉਹਨਾਂ ਦੇ ਹੱਥ ਨਹੀਂ ਆਇਆ ਤੇ ਉੱਥੋਂ ਭੱਜ ਗਿਆ ਹਾਸ਼ਮ ਨੂੰ ਕੋ ਸਾਹਮਣੇ ਇਸੀ ਆ ਰਿਹਾ ਉਹ ਕੀ ਕਰੇ ਉਹ ਆਪਣੀ ਝੌਪੜੀ ਵਿੱਚ ਵੀ ਨਹੀਂ ਗਿਆ ਕਿਉਂਕਿ ਉਹਨੂੰ ਪਤਾ ਸੀ ਕਿ ਜੇਕਰ ਉਹ ਆਪਣੀ ਝੌਪੜੀ ਵਿੱਚ ਗਿਆ ਤਾਂ ਕਾਜ਼ੀ ਦੇ ਸਿਪਾਹੀ ਉਹਨੂੰ ਫੜ ਕੇ ਜੇਲ੍ਹ ਵਿੱਚ ਸੁੱਟ ਦੇਣਗੇ ਤੇ ਉਹ ਮੇਰੇ ਤੇ ਭਰੋਸਾ ਵੀ ਨਹੀਂ ਕਰਨਗੇ ਕਿਉਂਕਿ ਉਹਨੇ ਕਰਜ਼ ਲੈਣ ਦੇ ਸਮੇਂ ਕਿਸੇ ਨੂੰ ਗਵਾਹ ਨਹੀਂ ਬਣਾਇਆ ਸੀ ਇਸ ਲਈ ਉਹ ਆਪਣੀ ਝੌਪੜੀ ਛੱਡ ਕੇ ਜੰਗਲ ਵੱਲ ਭੱਜ ਗਿਆ ਦੂਜੇ ਪਾਸੇ ਵਪਾਰੀ ਨੇ ਹਾਸ਼ਮ ਦੀ ਝੌਪੜੀ ਤੇ ਕਬਜ਼ਾ ਕਰ ਲਿਆ ਹਾਸ਼ਮ ਆਪਣੇ ਪਿੰਡ ਦੇ ਪੋਤੋਂ ਬਾਹਰ ਵੱਲ ਭੱਜਦਾ ਹੋਇਆ ਜੰਗਲ ਵੱਲ ਚਲਾ ਗਿਆ ਉਹ ਥਕਾਵਟ ਨਾਲ ਛੂਰ ਹੋ ਚੁੱਕਾ ਸੀ ਭੁੱਖ ਵੀ ਉਹਨੂੰ ਬਹੁਤ ਸਤਾ ਰਹੀ ਸੀ ਉਹ ਜੰਗਲ ਵਿੱਚ ਭਟਕਦਾ ਰਿਹਾ ਪਰ ਉਹਨੂੰ ਖਾਣ ਲਈ ਵੀ ਕੁਝ ਨਾ ਮਿਲਿਆ ਸ਼ਾਮ ਹੋਈ ਉਹਨੂੰ ਜੰਗਲ ਵਿੱਚੋਂ ਇੱਕ ਥਾਂ ਰੌਸ਼ਨੀ ਨਜ਼ਰ ਆਈ ਜਦੋਂ ਰੌਸ਼ਨੀ ਦੇ ਨੇੜੇ ਪਹੁੰਚਿਆ ਤਾਂ ਇਹ ਰੌਸ਼ਨੀ ਸਾਹਮਣੇ ਮੌਜੂਦ ਇੱਕ ਘਰ ਤੋਂ ਆ ਰਹੀ ਸੀ ਉਹ ਤੁਰੰਤ ਘਰ ਦੇ ਅੰਦਰ ਦਾਖਲ ਹੋਇਆ ਘਰ ਦੇ ਅੰਦਰ ਉਹੀ ਬਜ਼ੁਰਗ ਸੀ ਜਿਸ ਨੂੰ ਹਾਸ਼ਮ ਨੇ ਇੱਕ ਰੋਟੀ ਖਵਾਈ ਸੀ ਉਹ ਤੁਰੰਤ ਬਜ਼ੁਰਗ ਦੇ ਕੋਲ ਗਿਆ ਤੇ ਕਹਿਣ ਲੱਗਾ ਆ ਬਜ਼ੁਰਗ ਕਹਿਣ ਲੱਗਾ ਆ ਪੁੱਤ ਬੈਠ ਬਜ਼ੁਰਗ ਨੇ ਹਾਸ਼ਮ ਨੂੰ ਪਾਣੀ ਪਿਲਾਇਆ ਫਿਰ ਉਹਨੇ ਹਾਸ਼ਮ ਦੇ ਸਾਹਮਣੇ ਬਹੁਤ ਵਧੀਆ ਖਾਣਾ ਰੱਖਿਆ ਉਹ ਖਾਣਾ ਦੇਖ ਕੇ ਹਾਸ਼ਮ ਹੈਰਾਨ ਰਹਿ ਗਿਆ ਤੇ ਹਾਸ਼ਮ ਕਹਿਣ ਲੱਗਾ ਬਾਬਾ ਜੀ ਤੁਹਾਡੇ ਕੋਲ ਤਾਂ ਖੁਦ ਖਾਣਾ ਖਾਣ ਲਈ ਕੁਝ ਨਹੀਂ ਹੁੰਦਾ ਫਿਰ ਇਹ ਖਾਣਾ ਤੁਹਾਡੇ ਕੋਲ ਕਿੱਥੋਂ ਆਇਆ ਤਾਂ ਬਜ਼ੁਰਗ ਕਹਿਣ ਲੱਗਾ ਪੁੱਤਰ ਇਹ ਸਭ ਕੁਝ ਰੱਬ ਦੀ ਰਹਿਮਤ ਹੈ ਤੇ ਤੂੰ ਇਹ ਸਮਝ ਲੈ ਕਿ ਉਹ ਇੱਕ ਰੋਟੀ ਤੇਰੀ ਰੱਬ ਵੱਲੋਂ ਭਰਕ ਤੇ ਤੂੰ ਉਸ ਇਮਤਿਹਾਨ ਵਿੱਚ ਕਾਮਯਾਬੀ ਹੋਇਆ। ਤੂੰ ਉਹ ਰਾਤ ਭੁੱਖ ਵਿੱਚ guzari ਪਰ ਉਹ ਰੋਟੀ ਮੈਨੂੰ ਦੇ ਦਿੱਤੀ। ਉਸ ਰੋਟੀ ਦੇ ਬਦਲੇ ਤੇਰੇ ਲਈ ਬਹੁਤ ਵੱਡਾ ਇਨਾਮ ਹੈ। ਤੇ ਰੱਬ ਵੀ ਤੈਨੂੰ ਇਸ ਨੇਕੀ ਦਾ ਬਹੁਤ ਵੱਡਾ ਫਲ ਦੇਵੇਗਾ। ਜਾਂ ਫਿਰ ਇਹ ਸਮਝਾ ਲਾ ਕੇ ਤੇਰੀ ਮਾਂ ਦੀਆਂ ਦੁਆਵਾਂ ਤੇਰੀ ਜ਼ਿੰਦਗੀ ਬਦਲਣ ਵਾਲੀਆਂ ਨੇ। ਹਾਸ਼ਮੀ ਗੱਲਾਂ ਤੋਂ ਹੈਰਾਨ ਹੋ ਰਿਹਾ ਸੀ। ਉਹਨੇ ਤੁਰੰਤ ਆਪਣਾ ਖਾਣਾ ਖਤਮ ਕੀਤਾ। ਤੇ ਬਜ਼ੁਰਗ ਉਸ ਨੂੰ ਪੁੱਛਣ ਲੱਗਾ ਦੱਸ ਬੁੱਤ ਤੂੰ ਇਸ ਹਾਲਤ ਵਿੱਚ ਕਿੱਥੋਂ ਆ ਰਿਹਾ ਹੈ ਹਾਸ਼ਮ ਨੇ ਦੱਸਿਆ ਕਿ ਜਦੋਂ ਉਹਦੀ ਮਾਂ ਬਿਮਾਰ ਸੀ ਤਾਂ ਉਹਨੇ ਇੱਕ ਵਪਾਰੀ ਤੋਂ 100 ਕਰਜ਼ਾ ਲਿਆ ਸੀ ਪਰ ਜਦੋਂ ਉਹ ਦੁਬਾਰਾ ਉਹਦੇ ਕੋਲ ਗਿਆ ਤਾਂ ਉਹ ਵਪਾਰੀ 100 ਦੀ ਬਜਾਏ 1000 ਦਿਨਾਰ ਦੀ ਮੰਗ ਕਰ ਰਿਹਾ ਹੈ ਉਹਨੇ ਮੈਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ ਪਰ ਮੈਂ ਉੱਥੋਂ ਭੱਜ ਆਇਆ ਤੇ ਹੁਣ ਤੱਕ ਉਹ ਮੇਰੀ ਝੌਂਪੜੀ ਤੇ ਵੀ ਕਬਜ਼ਾ ਕਰ ਚੁੱਕਾ ਹੋਵੇਗਾ ਇਹ ਸੁਣ ਕੇ ਬਜ਼ੁਰਗ ਕਹਿਣ ਲੱਗਾ ਕਿ ਜਿਹੜਾ ਬੰਦਾ ਰੱਬ ਦੇ ਬੰਦਿਆਂ ਨੂੰ ਤੰਗ ਕਰਦਾ ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਪਰ ਤੂੰ ਚਿੰਤਾ ਨਾ ਕਰ ਤੇਰੀਆਂ ਸਾਰੀਆਂ ਮੁਸ਼ਕਿਲਾਂ ਬਹੁਤ ਜਲਦੀ ਖਤਮ ਹੋਣ ਵਾਲੀਆਂ ਨੇ ਤੂੰ ਇੱਥੇ ਹੀ ਆਰਾਮ ਕਰ ਹਾਸ਼ਮ ਨੇ ਉਹ ਰਾਤ ਬਜ਼ੁਰਗ ਦੇ ਨਾਲ ਉਹਦੇ ਘਰ ਵਿੱਚ guzari ਸਵੇਰੇ ਹਾਸ਼ਮ ਨੇ ਬਜ਼ੁਰਗ ਦੇ ਨਾਲ ਰੱਬ ਦਾ ਨਾਮ ਲਿਆ ਤੇ ਉਸ ਬਜ਼ੁਰਗ ਨੂੰ ਕਹਿਣ ਲੱਗਾ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਪਨਾਹ ਦਿੱਤੀ ਹੁਣ ਮੈਂ ਚੱਲਦਾ ਹਾਸ਼ਮ ਬਾਹਰ ਨਿਕਲਣ ਲੱਗਾ ਤਾਂ ਬਜ਼ੁਰਗ ਨੇ ਉਹਨੂੰ ਰੋਕ ਲਿਆ ਤੇ ਕਹਿਣ ਲੱਗਾ ਪੁੱਤ ਤੂੰ ਕਿੱਥੇ ਜਾ ਰਿਹਾ ਹੈ ਉਹ ਵਪਾਰੀ ਤੈਨੂੰ ਫੜ ਲਵੇਗਾ ਤੂੰ ਮੇਰੇ ਨਾਲ ਚੱਲ ਤੇ ਯਕੀਨਨ ਇਹ ਯਾਤਰਾ ਤੇਰੇ ਲਈ ਬਹੁਤ ਫਾਇਦੇਮੰਦ ਸਾਬਤ ਹੋਵੇਗੀ ਤੇ ਤੇਰੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ ਹਾਸ਼ਮ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਬਜ਼ੁਰਗ ਉਸਨੂੰ ਕਿਹੜੇ ਸਫ਼ਰ ਤੇ ਲੈ ਜਾਣਾ ਚਾਹੁੰਦਾ ਹੈ ਬਜ਼ੁਰਗ ਕਹਿਣ ਲੱਗਾ ਕਿ ਨਾਲ ਦੇ ਪਿੰਡ ਵਿੱਚੋਂ ਇੱਕ ਵਪਾਰੀਆਂ ਦਾ ਕਾਫਲਾ ਮੇਰੇ ਸ਼ਹਿਰ ਵੱਲ ਜਾ ਰਿਹਾ ਹੈ ਜਿੱਥੇ ਕਿ ਮੇਰਾ ਪਿੰਡ ਹੈ ਤੂੰ ਮੇਰੇ ਨਾਲ ਉੱਥੇ ਚੱਲ ਹਾਸ਼ਮ ਨੇ ਬਜ਼ੁਰਗ ਦੀ ਹਾਂ ਵਿੱਚ ਹਾਮ ਲਾਈ ਤੇ ਉਹਦੇ ਨਾਲ ਤੁਰ ਪਿਆ ਉਸ ਪਿੰਡ ਵਿੱਚ ਪਹੁੰਚ ਕੇ ਹਾਸ਼ਮ ਨੇ ਵੇਖਿਆ ਕਿ ਉੱਥੇ ਅਸਲ ਵਿੱਚ ਇੱਕ ਕਾਫਲਾ ਤਿਆਰ ਖੜਾ ਸੀ ਜੋ ਉਸ ਸ਼ਹਿਰ ਵੱਲ ਰਵਾਨਾ ਹੋਣ ਵਾਲਾ ਸੀ ਬਜ਼ੁਰਗ ਨੇ ਕਾਫਲੇ ਦੇ ਸਰਦਾਰ ਨੂੰ ਕਿਹਾ ਕਿ ਮੈਂ ਤੈਨੂੰ 50 ਦਿਨਾਰ ਕਰਾਇਆ ਦੇ ਦੇਵਾਂਗਾ ਕਾਫਲੇ ਦਾ ਸਰਦਾਰ ਬੋਲਿਆ ਉਹ ਨਹੀਂ ਬਾਬਾ ਜੀ ਮੈਂ ਤੁਹਾਡੇ ਤੋਂ ਪੈਸੇ ਨਹੀਂ ਲਵਾਂਗਾ ਮੈਂ ਤੁਹਾਨੂੰ ਐਦਾਂ ਹੀ ਆਪਣੇ ਨਾਲ ਲੈ ਜਾਵਾਂਗਾ ਪਰ ਬਜ਼ੁਰਗ ਕਹਿਣ ਲੱਗਾ ਇਸ ਵਾਰੀ ਮੇਰੇ ਨਾਲ ਇੱਕ ਨੌਜਵਾਨ ਵੀ ਹੈ ਤਾਂ ਕਾਫਲੇ ਦਾ ਸਰਦਾਰ ਕਹਿਣ ਲੱਗਾ ਕੋਈ ਗੱਲ ਨਹੀਂ ਬਾਬਾ ਜੀ ਸਾਡੇ ਕੁਝ ਉੱਠ ਖਾਲੀ ਨੇ ਜਿਨ੍ਹਾਂ ਤੇ ਕੋਈ ਸਵਾਰ ਨਹੀਂ ਤੁਸੀਂ ਉਹ ਦੇਓ ਦੋਵੇਂ ਉਹਨਾਂ ਤੇ ਸਵਾਰ ਹੋ ਜਾਓ ਇਸ ਦੇ ਨਾਲ ਹੀ ਉਹ ਸਹਿਰ ਵੱਲ ਰਵਾਨਾ ਹੋ ਗਏ ਕੁਝ ਹੀ ਦਿਨਾਂ ਦੇ ਸਫ਼ਰ ਤੋਂ ਬਾਅਦ ਉਹ ਉੱਥੇ ਪਹੁੰਚ ਗਏ ਫਿਰ ਉਹ ਬਜ਼ੁਰਗ ਹਾਸ਼ਮ ਨੂੰ ਆਪਣੇ ਪਿੰਡ ਵਿੱਚ ਲੈ ਗਿਆ ਪਿੰਡ ਵਿੱਚ ਉਸ ਦੀ ਇੱਕ ਝੌਂਪੜੀ ਸੀ ਉਸ ਝੌਂਪੜੀ ਵਿੱਚ ਦਾਖਲ ਹੋਏ ਤੇ ਬਜ਼ੁਰਗ ਹਾਸ਼ਮ ਨੂੰ ਕਹਿਣ ਲੱਗਾ ਅਸੀਂ ਸ਼ਾਮ ਤੱਕ ਇੱਥੇ ਹੀ ਰਹਾਂਗੇ ਫਿਰ ਜੰਗਲ ਵੱਲ ਰਵਾਨਾ ਹੋਣਾ ਹੈ ਹਾਸ਼ਮ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਇਹ ਬਾਬਾ ਜੀ ਹੁਣ ਜੰਗਲ ਵੱਲ ਕਿਉਂ ਜਾ ਰਹੇ ਨੇ ਸੋ ਸ਼ਾਮ ਦਾ ਸਮਾਂ ਹੋਇਆ ਤਾਂ ਬਜ਼ੁਰਗ ਨੇ ਹਾਸ਼ਮ ਨੂੰ ਇੱਕ ਬੇਲ ਚਾ ਦਿੱਤਾ ਤੇ ਉਹ ਜੰਗਲ ਵੱਲ ਤੁਰ ਪਏ ਰਾਤ ਸੁੰਨਸਾਨ ਸੀ ਤੇ ਜੰਗਲ ਵਿੱਚ ਉਹਨਾਂ ਦੋਵਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀ ਜੰਗਲ ਵਿੱਚ ਇੱਕ ਪੁਰਾਣੇ ਜਿਹੇ ਦਰਖਤ ਦੇ ਨੇੜੇ ਪਹੁੰਚ ਕੇ ਬਜ਼ੁਰਗ ਨੇ ਹਾਸ਼ਮ ਨੂੰ ਕਿਹਾ ਕਿ ਇਸ ਦਰਖਤ ਦੇ ਕੋਲ ਖੁਦਾਈ ਕਰ ਹਾਸ਼ਮ ਉਸ ਦਰਖਤ ਦੇ ਕੋਲ ਖੁਦਾਈ ਕਰਨ ਲੱਗਾ ਕੁਝ ਦੇਰ ਖੁਦਾਈ ਕਰਨ ਤੋਂ ਬਾਅਦ ਹਾਸ਼ਮ ਦਾ ਬੇਲ ਚਾ ਕਿਸੇ ਸਖਤ ਚੀਜ਼ ਨਾਲ ਟਕਰਾਇਆ ਜਿਸ ਕਰਕੇ ਕੁਝ ਆਵਾਜ਼ ਹੋਈ ਉਹ ਬਜ਼ੁਰਗ ਤੁਰੰਤ ਕਹਿਣ ਲੱਗਾ ਹਾਂ ਪੁੱਤ ਇਹੀ ਹੈ ਉਹ ਸੰਦੂਕ ਜੀ ਨੂੰ ਇਹਨੂੰ ਬਾਹਰ ਕੱਢ ਲੈ ਹਾਸ਼ਮ ਨੇ ਤੁਰੰਤ ਸੰਦੂਕ ਬਾਹਰ ਕੱਢ ਲਿਆ ਫਿਰ ਉਸ ਬਜ਼ੁਰਗ ਨੇ ਸੰਦੂਕ ਖੋਲ੍ਹਿਆ ਜੋ ਹੀਰੇ ਜਵਾਹਰਤ ਨਾਲ ਭਰਿਆ ਹੋਇਆ ਸੀ ਬਜ਼ੁਰਗ ਨੇ ਉਹ ਸੰਦੂਕ ਥਾਲੇ ਵਿੱਚ ਪਾਇਆ ਤੇ ਹਾਸ਼ਮ ਦੇ ਨਾਲ ਵਾਪਸ ਆਪਣੀ ਝੌਂਪੜੀ ਵਿੱਚ ਆ ਗਿਆ ਹਾਸ਼ਮ ਇਸ ਹੈਰਾਨੀ ਵਿੱਚ ਫਸ ਗਿਆ ਕਿ ਇਸ ਬਜ਼ੁਰਗ ਕੋਲ ਐਨਾ ਵੱਡਾ ਖਜ਼ਾਨਾ ਹੈ ਪਰ ਉਹ ਫਿਰ ਵੀ ਕਿੰਨੀ ਸਾਦਗੀ ਨਾਲ ਜ਼ਿੰਦਗੀ گزار ਰਿਹਾ ਹੈ ਬਜ਼ੁਰਗ ਨੇ ਉਹ ਸੰਦੂਕ ਹਾਸ਼ਮ ਦੇ ਸਾਹਮਣੇ ਰੱਖਿਆ ਤੇ ਕਹਿਣ ਲੱਗਾ ਇਸ ਖਜ਼ਾਨੇ ਦਾ ਇੱਕ ਹਿੱਸਾ ਗਰੀਬਾਂ ਦਾ ਤੇ ਨਾਥਾਂ ਵਿੱਚ ਵੰਡਿਆ ਜਾਵੇਗਾ ਤੇ ਬਾਕੀ ਸਾਰਾ ਖਜ਼ਾਨਾ ਤੇਰਾ ਹੈ ਬਜ਼ੁਰਗ ਦੇ ਇਹ ਬੋਲ ਸੁਣ ਕੇ ਹਾਸ਼ਮ ਦੇ ਸਰੀਰ ਵਿੱਚ ਲਹਿਰ ਦੌੜ ਗਈ ਉਹ ਬਜ਼ੁਰਗ ਨੂੰ ਕਹਿਣ ਲੱਗਾ ਪਾਪਾ ਜੀ ਤੁਸੀਂ ਮੈਨੂੰ ਇੰਨਾ ਵੱਡਾ ਖਜ਼ਾਨਾ ਕਿਉਂ ਦੇ ਰਹੇ ਹੋ ਤਾਂ ਉਹ ਬਜ਼ੁਰਗ ਕਹਿਣ ਲੱਗਾ ਪੁੱਤਰ ਇਹ ਖਜ਼ਾਨਾ ਮੈਂ ਸਾਲਾਂ ਤੋਂ ਦੱਬ ਕੇ ਰੱਖਿਆ ਹੋਇਆ ਸੀ ਤੇ ਮੈਂ ਕਦੇ ਵੀ ਇਸ ਨੂੰ ਬਾਹਰ ਨਹੀਂ ਕੱਢਿਆ ਕਿਉਂਕਿ ਇਸ ਵਿੱਚ ਬਹੁਤ ਬਰਕਤ ਹੈ ਇੱਕ ਖਜ਼ਾਨਾ ਮੈਨੂੰ ਵੀ ਕਿਸੇ ਬਜ਼ੁਰਗ ਨੇ ਦਿੱਤਾ ਸੀ ਮੈਂ ਸੋਚਿਆ ਸੀ ਕਿ ਇਹ ਖਜ਼ਾਨਾ ਸਿਰਫ ਉਹਨੂੰ ਦਿਆਂਗਾ ਜੀ ਦੀ ਨੀਅਤ ਬਿਲਕੁਲ ਸਾਫ਼ ਹੋਵੇ ਤੇ ਉਹ ਕਿਸੇ ਦੇ ਦਰਦ ਨੂੰ ਸਮਝ ਸਕੇ ਮੈਂ ਬਹੁਤ ਸਮੇਂ ਤੋਂ ਜਹੀ ਇਨਸਾਨ ਨੂੰ ਖੋਜ ਕਰ ਰਿਹਾ ਸੀ ਬਹੁਤ ਲੋਕਾਂ ਨੂੰ ਦੇਖਿਆ ਜਿਹੜੇ ਰੱਬ ਦੇ ਰਾਹ ਤੇ ਖਰਚਕਤਾ ਵਧੜਾ ਕਰਦੇ ਸੀ ਪਰ ਉਹਨਾਂ ਦੀ ਨੀਅਤ ਸਾਫ਼ ਨਹੀਂ ਸੀ ਫੇਰ ਇੱਕ ਦਿਨ ਮੈਨੂੰ ਤੂੰ ਨਜ਼ਰ ਆਇਆ ਜਿਹਦੇ ਕੋਲ ਸਿਰਫ ਦੋ ਰੋਟੀਆਂ ਸੀ ਪਰ ਫਿਰ ਵੀ ਤੂੰ ਮੈਨੂੰ ਤਰਸ ਖਾ ਕੇ ਇੱਕ ਰੋਟੀ ਦੀਆਂ ਦਿੱਤੀ ਮੈਨੂੰ ਤਾਂ ਸਿਰਫ ਹੀ ਕਿੱਸੇ ਦਿਲਦਾਰ ਬੰਦੇ ਦੀ ਲੋੜ ਸੀ ਜਿਹਦੇ ਹਵਾਲੇ ਬੈ ਇਹ ਖਜ਼ਾਨਾ ਵਾਰ ਸਕਾਂ ਤਿਉਹ ਇਨਸਾਨ ਮੈਨੂੰ ਤੇਰੇ ਅੰਦਰ ਨਜ਼ਰ ਆਇਆ ਤੇ ਫਿਰ ਉਸਨੇ ਰੱਬ ਨੇ ਤੈਨੂੰ ਮੇਰੇ ਕੋਲ ਭੇਜ ਦਿੱਤਾ ਇਹ ਖਜ਼ਾਨਾ ਹੁਣ ਤੇਰਾ ਹੋਇਆ ਉਸ ਨਾਲ ਜੋ ਜੋ ਕੁਝ ਮਰਜ਼ੀ ਕਰੀ ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਤੂੰ ਇਹਨੂੰ ਕਿਸੇ ਚੰਗੇ ਕੰਮ ਦਾ ਕੁਝ ਹ ਕਰੇਗਾ ਯਕੀਨ ਹੈ ਮੈਨੂੰ ਹੁਣ ਤੂੰ ਇਹ ਖਜ਼ਾਨਾ ਲੈ ਕੇ ਆਪਣੇ ਪਿੰਡ ਵਾਪਸ ਚਲਾ ਜਾ ਤੇ ਤੇਰੀ দান ਕੀਤੀ ਇੱਕ ਰੋਟੀ ਦਾ ਫਲ ਹੈ ਹਾਸ਼ਮ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਉਹਨੇ ਬਜ਼ੁਰਗ ਦੀ ਗੱਲ ਮੰਨਦੇ ਹੋਏ ਖਜ਼ਾਨੇ ਦਾ ਕੁਝ ਹਿੱਸਾ ਬਜ਼ੁਰਗ ਦੇ ਹਵਾਲੇ ਕੀਤਾ ਤੇ ਬਾਕੀ ਦਾ ਥੈਲੇ ਵਿੱਚ ਪਾ ਕੇ ਆਪਣੇ ਪਿੰਡ ਨੂੰ ਰਵਾਨਾ ਹੋ ਗਿਆ ਉਸ ਦਿਨਾਂ ਦੇ ਸਫ਼ਰ ਕਰਨ ਤੋਂ ਬਾਅਦ ਉਹ ਆਪਣੇ ਪਿੰਡ ਵਾਪਸ ਪਹੁੰਚਿਆ ਤਾਂ ਸਭ ਤੋਂ ਪਹਿਲਾਂ ਉਸੇ ਵਪਾਰੀ ਕੋਲ ਜਿਹਦਾ ਉਸਨੇ ਉਕਰਜ਼ਾ ਚੁਕਾਉਣਾ ਸੀ। ਉਹਨੇ ਬਾਜ਼ਾਰ ਵਿੱਚ ਲੋਕਾਂ ਨੂੰ ਇਕੱਠਾ ਕੀਤਾ ਤੇ ਉਹਨਾਂ ਨੂੰ ਕਹਿਣ ਲੱਗਾ ਕਿ ਮੈਂ ਇਸ ਵਪਾਰੀ ਤੋਂ 100 ਦਿਨਾਰ ਲਏ ਸੀ ਪਰ ਕਰਜ਼ਾ ਲੈਂਦੇ ਸਮੇਂ ਮੈਂ ਕੋਈ ਗਵਾਹ ਨਹੀਂ ਬਣਾਇਆ ਸੀ। ਹੁਣੇ ਮੇਰੇ ਤੋਂ 1000 ਦਿਨਾਰ ਦੀ ਮੰਗ ਕਰ ਰਿਹਾ। ਸੋ ਮੈਂ ਇਹਨੂੰ 1000 ਦਿਨਾਰ ਹੀ ਦੇਵਾਂਗਾ। ਇਹਦੇ ਨਾਲ ਰੱਬ ਹਿਸਾਬ ਕਰੇਗਾ। ਹਾਸ਼ਮ ਨੇ ਸੋਨੇ ਦੀ ਇੱਕ ਮੁੰਦਰੀ ਉਸ ਵਪਾਰੀ ਦੇ ਹਵਾਲੇ ਕੀਤੀ ਤੇ ਕਹਿਣ ਲੱਗਾ ਇਹਦੀ ਕੀਮਤ ਹਜ਼ਾਰ ਦਿਨਾਰ ਤੋਂ ਵੀ ਵੱਧ ਹੋਵੇਗੀ ਤੂੰ ਇਹ ਰੱਖ ਲੈ ਹੁਣ ਰੱਬ ਹੀ ਜਾਣਦਾ ਕਿ ਤੇਰੇ ਨਾਲ ਮੇਰਾ ਹਿਸਾਬ ਕੀ ਹੈ ਇਸ ਤੋਂ ਬਾਅਦ ਹਾਸ਼ਮ ਨੇ ਇੱਕ ਦੁਕਾਨ ਖਰੀਦੀ ਤੇ ਉਸ ਸੰਦੂਕ ਵਿੱਚੋਂ ਥੋੜਾ ਜਿਹਾ ਖਜ਼ਾਨਾ ਕੱਢ ਕੇ ਵੇਚਿਆ ਤੇ ਆਪਣੀ ਦੁਕਾਨ ਵਿੱਚ ਰੇਸ਼ਮ ਦੇ ਕੱਪੜਿਆਂ ਦਾ ਵਪਾਰ ਸ਼ੁਰੂ ਕਰ ਦਿੱਤਾ ਉਹਦੇ ਵਪਾਰ ਵਿੱਚ ਰੱਬ ਨੇ ਐਨੀ ਬਰਕਤ ਪਾਈ ਕਿ ਕੁਝ ਹੀ ਸਮੇਂ ਵਿੱਚ ਉਹਦਾ ਕਾਰੋਬਾਰ ਬਹੁਤ ਜ਼ਿਆਦਾ ਵਦਨ ਫੁੱਲਾਂ ਲੱਗ ਪਿਆ ਪੂਰੇ ਬਾਜ਼ਾਰ ਵਿੱਚ ਉਹਦੀ ਇੱਜ਼ਤ ਦੇ ਚਰਚੇ ਹੋਣ ਲੱਗ ਪਏ ਉਹ ਬੜਾ ਧੰਨਵਾਦ ਹੋ ਗਿਆ ਉਹਨੇ ਇੱਕ ਸ਼ਾਨਦਾਰ ਘਰ ਖਰੀਦ ਲਿਆ ਤੇ ਹੁਣ ਉਹ ਰੱਬ ਦੀ ਰਹਿਮਤ ਨਾਲ ਉਸ ਕੋਲ ਜ਼ਿੰਦਗੀ ਦੀਆਂ ਸਾਰੀਆਂ ਬਖਸ਼ਿਸ਼ਾਂ ਸੀ ਹੁਣ ਉਹ ਵਪਾਰੀ ਜਿਸ ਨੇ ਹਾਸ਼ਮ ਨਾਲ ਧੋਖਾ ਕੀਤਾ ਸੀ ਉਹਦੀ ਦੁਕਾਨ ਉੱਤੇ ਕੋਈ ਗਾਹਕ ਨਹੀਂ ਆਉਂਦਾ ਸੀ ਉਹਨੂੰ ਬਹੁਤ ਵੱਡਾ ਨੁਕਸਾਨ ਹੋਣ ਲੱਗਾ ਉਹਦੀ ਦੁਕਾਨ ਵੀ ਖਤਮ ਹੋ ਗਈ ਤੇ ਉਹ ਕਰਜ਼ੇ ਵਿੱਚ ਡੁੱਬ ਗਿਆ ਇੱਕ ਦਿਨ ਉਹ ਹਾਸ਼ਮ ਦੀ ਦੁਕਾਨ ਤੇ ਆਇਆ ਤੇ ਹੱਥ ਜੋੜ ਕੇ ਮਾਫੀ ਮੰਗਣ ਲੱਗਾ ਹਾਸ਼ਮ ਮੈਨੂੰ ਮਾਫ ਕਰ ਦੇ ਮੈਂ ਤੇਰੇ ਤੇ ਬਹੁਤ ਮਾੜਾ ਕੀਤਾ ਸੀ ਜੀ ਦੀ ਸਜ਼ਾ ਮੈਨੂੰ ਰੱਬ ਨੇ ਦੇ ਦਿੱਤੀ ਹੈ ਉਸ ਰੱਬ ਦੇ ਵਾਸਤੇ ਮੈਨੂੰ ਮਾਫ ਕਰ ਦੇ ਹਾਸ਼ਮ ਬਹੁਤ ਰਹਿਮਦਿਲ ਇਨਸਾਨ ਸੀ ਉਹਨੇ ਉਸ ਵਪਾਰੀ ਨੂੰ ਮਾਫ ਕਰ ਦਿੱਤਾ ਤੇ ਜੋ 900 ਦਿਨਾਰ ਉਹਨੇ ਵਧਾ ਕੇ ਦਿੱਤੇ ਸੀ ਉਹ ਵੀ ਉਸਨੇ ਮਾਫ ਕਰ ਦਿੱਤੇ ਤੇ ਉਸ ਆਪਣੀ ਦੁਕਾਨ ਤੇ ਵੀ ਰੱਖ ਲਿਆ ਇੱਕ ਦਿਨ ਹਾਸ਼ਮ ਆਪਣੇ ਘਰ ਵਿੱਚ ਬੈਠਾ ਸੀ ਉਹਦੇ ਮਨ ਵਿੱਚ ਖਜ਼ਾਨੇ ਦਾ ਖਿਆਲ ਆਇਆ ਜੋ ਉਹਨੇ ਆਪਣੇ ਘਰ ਵਿੱਚ ਹੀ ਲੁਕੋਇਆ ਹੋਇਆ ਸੀ ਉਨੇ ਸਿਰਫ ਥੋੜਾ ਜਿਹਾ ਖਜ਼ਾਨਾ ਹੀ ਖਰਚਿਆ ਸੀ ਤੇ ਰੱਬ ਨੇ ਉਹਨੂੰ ਬਹੁਤ ਜ਼ਿਆਦਾ ਬਰਕਤ ਬਖਸ਼ੀ ਸੀ। ਹੋਰ ਖਜ਼ਾਨੇ ਦੀ ਉਹਨੂੰ ਲੋੜ ਹੀ ਨਾ ਪਈ। ਉਹ ਸਮਝ ਗਿਆ ਸੀ ਕਿ ਇਹ ਵੀ ਰੱਬ ਵੱਲੋਂ ਇੱਕ ਪਰਖ ਸੀ। ਫਿਰ ਵੀ ਉਸਨੇ ਦਿਲ ਨਾਲ ਫੈਸਲਾ ਕੀਤਾ ਕਿ ਉਹ ਇਸ ਖਜ਼ਾਨੇ ਨੂੰ ਖਰਚ ਨਹੀਂ ਕਰੇਗਾ, ਬਲਕਿ ਕਿਸੇ ਐਸੇ ਇਨਸਾਨ ਨੂੰ ਦੇਵੇਗਾ ਜੋ ਦਰਦਮੰਦ ਦਿਲ ਰੱਖਦਾ ਰੱਖਦਾ ਹੋਵੇ ਜੋ ਸੱਚਮੁੱਚ ਜ਼ਰੂਰਤਮੰਦ ਹੋਵੇ। ਉਹਦੇ ਕੋਲ ਪਿਆਸਿਆਂ ਦੀ ਕੋਈ ਘਾਟ ਨਹੀਂ ਸੀ, ਇਸ ਲਈ ਉਹਨੇ ਉਹ ਖਜ਼ਾਨਾ ਲਿਆ ਤੇ ਪਿੰਡ ਤੋਂ ਦੂਰ ਇੱਕ ਜੰਗਲ ਵਿੱਚ ਚਲਾ ਗਿਆ ਤੇ ਉੱਥੇ ਇੱਕ ਪੁਰਾਣੇ ਦਰਖਤ ਹੇਠਾਂ ਉਸ ਨੂੰ ਦਬ ਦਿੱਤਾ ਤੇ ਉਸੇ ਬਜ਼ੁਰਗ ਦੇ ਵਾਂਗ ਇੱਕ ਐਸੇ ਇਨਸਾਨ ਦੀ ਭਾਲ ਕਰਨ ਲੱਗ ਪਿਆ ਜੋ ਦਿਲਦਾਰ ਹੋਵੇ ਹਾਸ਼ੋ ਨੂੰ ਆਪਣੇ ਵਪਾਰ ਵਿੱਚੋਂ ਜੋ ਵੀ ਬਚਤ ਹੁੰਦੀ ਉਹ ਜ਼ਿਆਦਾਤਰ ਗਰੀਬਾਂ ਵਿੱਚ ਦਾਨ ਕਰ ਦਿੰਦਾ ਉਹ ਸਧਾਰਨ ਜਿਹੇ ਕੱਪੜੇ ਪਾ ਕੇ ਆਪਣਾ ਰੂਪ ਬਦਲ ਕੇ ਇੱਕ ਬਾਜ਼ਾਰ ਵਿੱਚ ਜਾ ਬੈਠਿਆ ਤੇ ਕਿਸੇ ਐਸੇ ਵਿਅਕਤੀ ਦੀ ਭਾਲ ਕਰਨ ਲੱਗ ਪਿਆ ਜੋ ਉਹਨੂੰ ਇੱਕ ਰੋਟੀ ਦੇ ਸਕੇ ਸੋ ਦੋਸਤੋ ਇਸ ਕਹਾਣੀ ਚੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਨੇਕੀ ਕਦੇ ਵੀ ਬੇਕਾਰ ਨਹੀਂ ਜਾਂਦੀ ਹਾਸ਼ਮ ਆਪ ਭੁੱਖਾ ਸੀ ਉਹਦੀ ਮਾਂ ਬਿਮਾਰ ਸੀ ਪਰ ਫਿਰ ਵੀ ਉਹਨੇ ਇੱਕ ਬਜ਼ੁਰਗ ਨੂੰ ਰੋਟੀ ਦੇਣੀ ਚੁਣੀ ਇਹ ਉਹ ਕੰਮ ਸੀ ਜੋ ਨਾ ਕਿਸੇ ਇਨਾਮ ਦੀ ਉਮੀਦ ਨਾਲ ਕੀਤਾ ਗਿਆ ਸੀ ਤੇ ਨਾ ਹੀ ਕਿਸੇ ਵਾਹ ਵਾ ਲਈ ਸੋ ਜਦੋਂ ਇਨਸਾਨ ਦਿਲੋਂ ਮਦਦ ਕਰਦਾ ਹੈ ਨਾ ਤਾਂ ਰੱਬ ਦੀ ਰਹਿਮਤ ਵਾਲਾ ਰਾਹ ਖੋਲ ਲੈਂਦਾ ਹੈ ਹਾਸ਼ਮ ਦੀ ਇੱਕ ਰੋਟੀ ਨੇ ਉਹਦੇ ਲਈ ਉਹ ਖਜ਼ਾਨਾ ਲਿਆਂਦਾ ਜਿਸ ਨੇ ਸਿਰਫ ਉਹਦੀ ਜੀਬ ਨਹੀਂ ਉਹਦੀ ਤਕਦੀਰ ਨੂੰ ਵੀ ਭਰ ਦਿੱਤਾ ਸੋ ਅਸਲ ਗੱਲ ਇਹ ਹੈ ਕਿ ਇਸ ਇਨਸਾਨ ਨੂੰ ਵੱਡਾ ਉਹਦੀ ਦੌਲਤ ਨਹੀਂ ਉਹਦੇ ਦਿਲ ਦਾ ਜਜ਼ਬਾ ਬਣਾਉਂਦਾ ਹੈ ਅਜਿਹੀ ਨੇਕੀ ਉਸ ਮੁਕਾਮ ਤੇ ਲੈ ਜਾਂਦੀ ਹੈ ਜੋ ਸ਼ਾਇਦ ਹਜ਼ਾਰਾਂ ਖਜ਼ਾਨਿਆਂ ਨਾਲ ਵੀ ਨਹੀਂ ਮਿਲਦਾ ਸੋ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਕਮੈਂਟ ਕਰਕੇ ਜਰੂਰ ਦੱਸਿਓ ਧੰਨਵਾਦ ਦੋਸਤੋ 6 ਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ